ਨਵਾਂ ਯੂਥ ਜਿਹੜਾ ਮਿਹਨਤ ਨਾਲ ਭਰਪੂਰ।
ਚੁੱਪ ਰਹੋ।
ਪੰਜ ਵਾਰੀ ਗਾਂਹ ਜਾ ਕੇ।
ਅੱਡੇ ਡਿੱਗ।
ਇਹ ਸਾਡਾ ਪਿੰਡ ਨੱਥੂ ਚੱਕ ਔਰ ਇਹ ਸਾਡੀ ਨੱਥੂ ਚੱਕ ਦੀ ਦੋਸਤੋ ਪਨੀਰੀ ਛੋਟੀ, ਜਿੱਥੇ ਅੱਜ ਸਾਡਾ ਪੰਜਾਬ ਨਸ਼ਿਆਂ ਲਈ ਬਦਨਾਮ, ਨਾ ਪੜ੍ਹਨ ਲਈ ਬਦਨਾਮ।
ਹੈਨਾ ਨਹੀਂ।
ਸਾਡੇ ਆ ਮੁੰਡਿਆਂ ਨੇ ਇੱਕ ਕੋਸ਼ਿਸ਼ ਕੀਤੀ ਨਿੱਕੀ ਜੀ ਕਿ ਸ਼ਾਮਾਂ ਦਾ ਐਕਸਰਸਾਈਜ਼ ਕਰਿਆ ਕਰੀਏ। ਬਹੁਤ ਸੋਹਣੇ ਮੁੰਡੇ, ਛੋਟੇ ਛੋਟੇ ਬੰਦ ਸਰੀਰਾਂ ਦੇ, ਬਹੁਤ ਵਧੀਆ। ਆਉਣ ਵਾਲੇ ਭਵਿੱਖ ਦੇ ਉਹ ਬੱਚੇ ਨੇ ਜਿਨ੍ਹਾਂ ਦੇ ਸਾਡੇ ਸਮਾਜ ਦੀ, ਪੰਜਾਬ ਦੀ ਨੀਂਹ ਖੜਨੀ ਆ। ਤੇ ਸੱਜੇ ਸੱਜੇ ਜੇ ਐਕਸਰਸਾਈਜ਼ ਲਾਇਆ ਆ। ਸਾਡਾ ਗੁਰਦੁਆਰਾ ਸਾਹਿਬ ਸਾਹਮਣੇ, ਉੱਥੇ ਜਿਮ ਆ। ਕੋਸ਼ਿਸ਼ ਕਰਾਂਗੇ ਵੀ ਇੱਥੇ ਲਾਇਬ੍ਰੇਰੀ ਵੀ ਬਣਾਈ ਜਾਵੇ ਔਰ ਬੱਚੇ ਆਪਣੀ ਵਿਰਾਸਤ ਤੋਂ, ਆਪਦੇ ਇਤਿਹਾਸ ਤੋਂ, ਆਪਣੇ ਸੱਭਿਆਚਾਰ ਤੋਂ ਵੀ ਜਾਣੂ ਹੋਣ। ਤੇ ਮੈਂ ਤੇ ਬੁੱਢਾ ਹੋ ਗਿਆ ਹੁਣ, ਪਰ ਫਿਰ ਵੀ ਮੈਨੂੰ ਲਿਆਏ ਆ ਇੱਥੇ ਖਾੜੇ 'ਚ ਵੀ ਸੁੱਟ ਦੇ ਦਵਾਈਆਂ ਤੇ ਆਇਆ ਕਰ। ਤੇ ਮੈਨੂੰ ਖੁਸ਼ੀ ਆ, ਜਵਾਨਾਂ 'ਚ ਰਹਿ ਕੇ ਜਵਾਨ ਹੋ ਜਾਈਦਾ। ਤੇ ਮੇਰਾ ਮੈਸੇਜ ਆ ਇਹਦੇ ਇਸ ਛੋਟੇ ਥਰੂ ਚੈਨਲ ਵੀ ਪੰਜਾਬ ਦੇ ਹਰ ਪਿੰਡ ਦੇ ਵਿੱਚ ਸ਼ਾਮਾਂ ਨੂੰ ਬੱਚੇ ਇਸ ਤਰ੍ਹਾਂ ਐਕਸਰਸਾਈਜ਼ ਕਰਿਆ ਕਰਨ ਕਿ ਜਿਹੜਾ ਸਾਡਾ ਬਦਨਾਮੀ ਦਾ ਦਾਗ ਆ ਉਹਨੂੰ ਧੋ ਸਕੀਏ। ਬਹੁਤ ਸਾਰਾ ਸ਼ੁਕਰੀਆ ਦੋਸਤੋ। ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ। ਰਿਲੈਕਸ ਕਰ ਲਓ, ਫਿਰ ਥੋੜੀ ਮਾੜਾ ਜਿਹਾ ਤੁਰੇ ਆਓ ਘੇਰੇ ਘੇਰੇ।
ਹੌਲੀ ਹੌਲੀ, ਥੋੜੀ ਥੋੜੀ ਦੌੜ। ਅੱਜ ਬੋਲਿਆ ਵੀ ਕੋਈ ਰਿਲੈਕਸ ਵੀ ਬੋਲਿਆ।
ਹੈਂ? ਬੋਲ ਦਿੰਦੇ ਆ।
ਅਸੀਂ ਕਰਦੇ ਹੁੰਦੇ ਸੀ ਉਹਨਾਂ ਨੂੰ। ਚਲੋ ਮੁੰਡੇ, ਭੱਜ ਕੇ ਥੋੜਾ ਹਿੱਲ ਗਏ, ਇਹ ਲੱਗੇ ਰੱਖੋ ਕੰਮ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ।
ਇੱਕ ਨਹੀਂ ਆਉਂਦਾ, ਤੇਲ ਤੇਲ ਨਹੀਂ ਆਉਂਦਾ। ਆਹੋ। ਬਸ ਆਬੇ।
ਚੁੱਪ ਰਹੋ।
ਪੰਜ ਵਾਰੀ ਗਾਂਹ ਜਾ ਕੇ।
ਅੱਡੇ ਡਿੱਗ ਪੈਣੀ ਵੇਖੀ ਵੇਖੀ।
ਪੰਜ ਡੰਡ ਮਾਰਨੇ ਹੁਣ ਤੇ ਪੰਜ। ਚਲੋ
ਹੈਲੋ ਗਾਇਸ, ਮੇਰੇ ਮਾਮੇ ਦਾ ਮੁੰਡਾ ਗਾਇਸ।
ਤੇਜ਼ ਤੇਜ਼। ਨਹੀਂ ਨਹੀਂ ਠੀਕ ਆ। ਤੇਜ਼ ਰੱਖੋ। ਅਗਲੇ ਬੰਨੇ ਆ ਕੇ ਡੰਡ ਮਾਰੋ। ਪੰਜ ਪੰਜ ਡੰਡ, ਤਿੰਨ ਸੈੱਟ ਲਾਉਣੇ। ਚੱਲ ਚੱਲ, ਕਰੀ ਜਾਓ ਕਰੀ ਜਾਓ, ਖਲੋਣਾ ਨਹੀਂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮੈਸੀ ਹੁਣ ਡੋਲਾ ਪੰਪ ਹੋਣਾ ਸੀ।
ਸ਼ਲੋਕ ਮਹੱਲਾ ਪਹਿਲਾ।
ਹੁਣ ਮੈਸੀ ਫਾਰਮ ਚ ਆਇਆ ਸੀ।
ਦੁਖ ਦਾਰੂ ਸੁਖ ਰੋਗ ਪਿਆ, ਜਸ ਕਿਤਾਬ ਨ ਹੋਈ, ਤੂੰ ਕਰਤਾ ਕਰਣਾ ਮੈਂ ਨਾਇ ਜਾਉ ਕਰੀ ਨ ਹੋਈ।
ਹੋ ਜਾ ਡੰਡ ਆ ਲੈ ਕੇ ਆ ਲਾ ਕੇ ਜਾ ਐਕਸਰਸਾਈਜ਼ ਸਾਰੀ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮੈਂ ਜੋ ਜੋਤ ਮੈਂ ਜਾਤਾ, ਕਰ ਕਲਾ ਭਰਪੂਰ ਰਹਿਆ।
ਹੋ ਜਾਓ ਹੋ ਜਾਓ, ਖੇਡੋ ਗੱਡੀ ਦਾ।
ਤੂੰ ਸੱਚਾ ਸਾਹਿਬ ਸਿਫਤ ਸਵਾਲੀ, ਹੋਰ ਨ ਕੀਤੀ ਸੋ ਪਰ ਪਿਆ।
ਆ ਹੋ ਗਏ ਤੁਹਾਡੇ ਤਿੰਨ ਸੈੱਟ।
ਕਹੁ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਣਾ ਸੋ ਕਰ ਰਹਿਆ।
ਆ ਜਾਓ, ਡੰਡ ਪੋਜੀਸ਼ਨ ਚ ਆ ਜਾਓ ਸਾਰੇ ਜਾਣੇ ਇੱਕ ਲਾਈਨ ਚ।
ਸੋਦਰ ਰਾਗ ਆਸਾ ਮਹਲਾ ਪਹਿਲਾ।
ਵੱਜਣਗੇ ਵੱਜਣਗੇ, ਕਿਉਂ ਨਾ।
ਏਕ ਓੰਕਾਰ ਸਤਿਗੁਰ ਪ੍ਰਸਾਦ।
ਡੰਡ ਪੋਜੀਸ਼ਨ ਚ ਹੋ ਜਾਓ। ਦਸ ਤੋਂ ਪੰਦਰਾਂ ਪੰਦਰਾਂ ਲਾਉਣੇ ਆ ਤੇ ਦਸ ਤੋਂ ਪਲੱਸ ਲਾਉਣੇ ਆ।
ਸੋ ਦਰ ਤੇਰਾ ਕੀਆ ਸੋ ਕਰ ਕੀਆ, ਜਿਤ ਕੋ ਸਰਬ ਸਮਾਲੈ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣਹਾਰ।
ਦਸ ਤੋਂ ਘੱਟ ਨਹੀਂ ਲਾਉਣੇ ਤੇ ਵੱਧ ਤੋਂ ਵੱਧ ਪੰਦਰਾਂ ਲਾਉਣੇ ਆ। ਚਲੋ ਲਾਓ।
ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਣ ਹਾਰੇ।
ਇਹ ਕਿਹੜੇ ਡੰਡ ਸਿੱਧਾ ਜਾ। ਹਾਂ ਚੱਲ ਲਾ ਲਾ।
ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਕਰਮ ਦਵਾਰ।
ਕਿੰਨੇ ਲਾਏ ਤੇ?
ਗਾਵਣ ਤੁਧਨੋ ਚਿਤ ਗੁਪਤ ਲਿਖ ਜਾਣ, ਲਿਖ ਧਰਮ ਵਿਚਾਰ। ਗਾਵਣ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰ।
ਇਹ ਚਾਰ ਸੈੱਟ ਲਾਉਣੇ ਆ।
ਗਾਵਣ ਤੁਧਨੋ ਇੰਦਰ ਇੰਦਰਾਸਣ, ਕਰ ਕਰ ਲਿਖੇ ਤੇਰੇ ਧਾਰ।
ਹੋ ਜਾਓ ਠਾਂ। ਚਲੋ ਚਲੋ, ਚਾਰ ਸੈੱਟ।
ਸੇ ਤੁਧਨੋ ਗਾਵਣ ਗੁਪਤ ਭਾਵਨ, ਰਤੇ ਤੇਰੇ ਪਵਿੱਤਰ ਸਾਦੇ। ਔਰ ਕੇਤੇ ਤੁਧਨੋ ਗਾਵਣ, ਸੇ ਮਿ ਚਿਤ ਨ ਆਵਣ।
ਸਹੀ ਆ ਸਹੀ ਆ।
ਨਾਨਕ ਕਿਆ ਵਿਚਾਰ। ਸੋਈ ਸੋਈ ਸਦਾ ਸਚ ਸਾਹਿਬ ਸਾਚਾ।
ਇਸ ਤਰ੍ਹਾਂ ਕਰਕੇ ਕਿੰਨੇ ਕਿੰਨੇ ਲਾਉਣੇ? ਵੀਹ ਪਹਿਲਾਂ ਵੀਹ ਸੈੱਟ, ਚਾਰ ਸੈੱਟ ਲਾਉਣੇ, ਵੀਹ, ਪੰਦਰਾਂ, ਬਾਰਾਂ ਦਾ।
ਤੇ ਗਾਂਹ ਨੂੰ ਤੁਰੇ ਜਾਣਾ ਵਾ।
ਹਾਂ, ਵੀਹ ਲਾਉਣੇ। ਨਿੱਕੇ ਨਿੱਕੇ ਸਟੈਪ ਭਰਨੇ। ਹਾਂ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਆ ਚਾਚਾ ਵੇਲਾ ਪੁੱਠੇ ਸਿੱਧੇ ਨਾਲ ਰਹਿੰਦਾ ਈ।
ਅੱਠ, ਨੌ। ਚਲੋ ਉੱਠਣਾ ਨਹੀਂ ਆ, ਉੱਠਣ ਕੇ ਬਹਿ ਜੇ, ਉੱਠਣ ਕਰਨ ਦੇ ਇੱਥੋਂ ਠਾਂ ਜਾਓ। ਆ ਜਸ਼ਨ ਵਾਲੇ ਵੇਖੋ ਕਿਵੇਂ ਲਾਉਂਦੇ ਆ ਬਈ, ਜਿੰਨੇ ਮਰਜ਼ੀ ਲਾਈ ਜਾਓ, ਦਸ ਹੋਏ ਜੇ ਭਾਵੇਂ ਇਹਦੇ ਸਿਰ ਤੇ ਪਾਰ ਕਰ ਜਾਓ। ਗਿਆਰਾਂ, ਮੈਂ ਗਿਣਨਿਆ ਵਾ, ਤੁਸੀਂ ਜੋ ਮਰਜ਼ੀ ਕਰੀ ਜਾਓ। ਬਾਰਾਂ, ਤੇਰਾਂ, ਬਾਹਾਂ ਨਹੀਂ ਚੁੱਕਣੀਆਂ ਕਿਸੇ ਨੇ। ਆਹ ਨੀ ਕਿੰਨੇ ਜਾਣੇ ਤੁਹਾਡੇ ਦੁਬਾਰਾ ਮਰੋ। ਆਹ ਵੇਖ ਲਓ ਕਿਵੇਂ ਮਰ ਜਾਂਦੇ। ਕਿੱਦਾਂ ਆਉਂਦੇ ਕਰ, ਆਹੋ ਤੂੰ ਕਿੱਦਾਂ ਆਉਂਦੇ, ਚੱਲ ਕਰ। ਆ ਹੁਣ ਇੱਕ ਮਾਰਿਆ ਜੀ ਜਰਾ। ਬਹਿ ਜਾ ਬਹਿ ਜਾ ਬਹਿ ਜਾ,
ਅੱਧਾ ਹੀ ਦੂਜੀ ਵਾਰੀ ਹਾਂ, ਦੂਜੀ ਵਾਰੀ
ਥੱਲੇ ਜਾ ਥੱਲੇ।
ਕਿੱਦਾਂ ਜਾਈਦਾ ਵਾ? ਡੰਡ ਮਾਰ ਕੇ ਜਾਂਦੇ ਆ। ਨਹੀਂ ਤਾਂ ਦੋ
ਨਿੱਕੇ ਨਿੱਕੇ ਸਟੈਪ ਭਰੋ, ਇੱਡੇ ਭੈਣ ਦੇ ਨੇ ਗਾਂਹ ਦੇ। ਨਿੱਕੇ ਨਿੱਕੇ ਨਿੱਕਾ ਜਿਹਾ ਸਟੈਪ ਭਰੋ,
ਗੂਰਿਆ ਮਿੱਟੀ ਉਡਾਉਂਦਾ ਜਾਂਦੇ ਆ।
ਇੱਥੋਂ ਤੱਕ ਬਾਹਾਂ ਤੱਕ ਨਹੀਂ ਤੁਹਾਡੇ ਜਾਣੇ ਚਾਹੀਦੇ।
ਅੱਧਾ ਅਗਲੀ ਵਾਰੀ ਹੋਣੀ। ਅੱਧਾ ਅਗਲੀ ਵਾਰੀ ਹੋਣੀ ਆ।
ਦੁੱਲਿਆ ਬੌਂਡ ਜੀ ਠਾਹ ਰੱਖ, ਹੱਥ ਰਾਣੀ ਆ ਡਾਊਂਗਾ ਜੇ ਇਸੇ ਤਰ੍ਹਾਂ। ਠਾਂ ਜਾ, ਸਿੱਧਾ ਹੋ ਕੇ ਜਾ, ਜਾ ਠਾਂ, ਜਿਸ ਤਰ੍ਹਾਂ ਕੱਲ ਮੈਂ ਡੰਡ ਲਵਾਉਣਾ। ਠਾਂ ਜਾ, ਸਿੱਧਾ ਹੋ, ਸਿੱਧਾ ਹੋ, ਬਾਹਾਂ ਵਿੱਚ ਪਿੱਛੇ ਕਰ। ਚੱਲ ਹੁਣ ਠਾਂ ਜਾ, ਠਾਂ ਜਾ। ਆਹ ਨੀ ਠਾਂ ਚੀਜ਼ ਕਰਨੀ, ਛਾਤੀ ਕੱਲੀ ਠਾਂ ਕਰਨੀ। ਚੱਲ ਹੁਣ ਗਾ,
ਪੰਦਰਾਂ।
ਇਹ ਕੀ ਗੱਲ ਕਰਦਾ?
ਓਏ ਇਸ ਤਰ੍ਹਾਂ ਕਰ।
ਆਵੇ
ਸਾਰੀ ਫੋਕਸ ਛੱਡ ਗਏ।
ਚਲਾਉਣਾ ਚਲੋ ਡੰਡ।
ਇਹ ਕੀ ਕਰੀ ਜਾਂਦਾ?
ਉਹ ਬਣਾਉਣੀ ਹੋਈ ਜਾਂਦਾ ਵਾ।
ਚੱਲ।
ਕੀ
ਅੰਗੂਰ ਤੋੜੀ ਜਾਂਦਾ ਭਰਾਵਾ, ਅੰਗੂਰ ਤੋੜੀ ਜਾਂਦਾ।
ਇੱਥੇ ਆਣ ਕੇ ਮਾਰਨੇ ਆ? ਇੱਥੇ ਆਣ ਕੇ ਮਾਰਨੇ ਆ?
ਮੈਂ ਅੰਗੂਰ ਨਾ ਤੋੜਨਾ ਫਿਰ।
ਅੰਗੂਰ ਚੜਾਵਾਂ ਤੈਨੂੰ?
ਆ ਬਾਕੀ ਤੇ ਉਹਦਾ ਭਰੇ ਖਾਈ ਖਾਈ
ਚਲੋ
ਥੋੜੇ ਵੱਜ
ਲੈ
ਪੱਕੇ ਆ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ।
ਖਾਲੀ ਬੜੀ ਕੀਤੀ ਸਾਲਿਆ।
ਹੋ ਜਾ ਲੈ।
ਚਾਚੂ ਮੈਂ ਰੁਕਦਾ ਏ।
ਭਲਵਾਨ ਨੂੰ ਮਾੜਾ ਜਿਹਾ ਲਾ ਲਓ ਕਿਰਾਂ। ਮੇਰੇ ਵੀਰੋ, ਅੱਜ ਨਵੀਂ ਤਕਨੀਕ ਕੱਢਤੀ ਹੈ ਭਲਵਾਨਾਂ ਨੇ। ਭਲਵਾਨ ਤੁਹਾਨੂੰ ਪਤਾ ਕੋਈ ਨਾ ਕੋਈ ਵੱਖਰਾ ਹੀ ਕਰਦੇ ਹੁੰਦੇ ਆ। ਤੇ ਮਿਹਨਤਾਂ ਤਗੜੀਆਂ ਲੱਗਣਗੀਆਂ। ਅੱਜ ਅਸੀਂ ਲਿਆਂਦੀ ਆ ਸੁਹਾਗੀ, ਲਿਆਂਦੀ ਅੱਜ ਸੁਹਾਗੀ ਲੈ ਕੇ ਆਏ ਆ।
ਵੀਰੇ ਉਹ ਸੀਟ ਵੀ ਕਹਿੰਦੇ ਬਚ ਗਈ ਆ।
ਲਓ ਮੇਰੇ ਵੀਰੋ, ਰੱਸੇ ਰੁੱਸੇ ਪਾ ਕੇ ਪੱਟ ਤਗੜੇ ਕਰਨੇ, ਪੱਟਾਂ 'ਚ ਜਾਨ ਹੋਊ ਤੇ ਫੇਰ ਹੀ ਬੰਦਾ ਭਿੜਨ ਵਾਲਾ ਹੋਊ। ਮਿਹਨਤਾਂ ਦਾ ਦੌਰ ਚੱਲੀ ਜਾਂਦਾ ਵਾ। ਇਹ ਪਿੰਕੇ ਯਰਗ ਨੂੰ ਬੇਨਤੀ ਕਰਾਂਗੇ ਹੁਣ ਸਿੱਧੀ।
ਦੁੱਲਾ ਜੀ ਵੀ ਆ ਚੁੱਕੇ ਨੇ।
ਸਾਰਾ ਕੰਮ ਝੀਲੇ ਦੋ, ਸਾਰਾ ਕੰਮ ਝੀਲ ਝੀਲਾ ਤੁਹਾਡੀ ਭੈਣ ਦੀ ਉਮਰ।
ਪੰਜ ਕੁੱਤਾ ਆ ਗਿਆ।
ਓ ਵਾਈਟ ਕਬੂਤਰ, ਕਬੂਤਰ ਇੱਕ ਆਓ ਬੈਠਾ ਯਾਰੋ ਲਾਗੇ।
ਉੱਠ ਕੇ ਆ ਟੋਟਾ ਵਾ।
ਪਤਾ ਗਿਆ ਜੀ।
ਆਪਣਾ ਪਹਿਲਾ ਵਲੋਗ ਕਦੋਂ ਆਉਣਾ ਵਾ?
ਅੱਜ
ਅੱਜ ਵਲੋਗ ਪਾ ਰਹੇ ਆ ਆਪਾਂ ਨਵਾਂ।
ਉਹ ਪਾ ਦੇ ਨਾ, ਹੁਣੇ ਪਾ ਦੇ, ਬਾਅਦ ਚ ਇਹ ਚਲਾਈਏ।
ਵੇਟਿੰਗ ਕਰ ਰਹੀ ਹੈ ਜਨਤਾ।
ਵੇਟਿੰਗ ਨਹੀਂ, ਆਪਾਂ ਵੇਟਿੰਗ 'ਚ ਨਹੀਂ ਰਹਿਣ ਦਿੰਦੇ।
ਆਹੋ ਗੁਰੂਆ, ਸਵੇਰ ਦੇ ਵੇਖਣ ਤੂੰ
ਵੇਖਣ ਨੂੰ ਤਰਸ ਰਹੀਆਂ ਸੀ।
ਤੇ ਹੋਰ ਤੂੰ ਪਾਇਆ ਹੀ ਨਹੀਂ ਸਵੇਰ, ਹੁਣੇ ਪਾ ਦਈਏ।
ਹਾਂ, ਪਾ ਰਹੇ ਬਸ, ਕਰ ਰਹੇ ਅਪਲੋਡ।
ਉਹ ਨੈਟਵਰਕ ਪ੍ਰੋਬਲਮ ਵੀ ਥੋੜੀ।
ਥੋੜੀ ਨੈਟਵਰਕ ਪ੍ਰੋਬਲਮ ਚੱਲ ਰਹੀ। ਵਲੌਗ ਤੇ ਵਲੌਗ ਚੜੇ ਆਉਣੇ ਮਿੱਤਰੋ, ਤੁਸੀਂ ਤੁਸੀਂ ਵੇਖਣ ਵਾਲੇ ਬਣੋ।
ਦੁੱਲਿਆ, ਖਲੋਣਾ ਨਹੀਂ ਆ, ਖਲੋਣਾ ਨਹੀਂ, ਬੈਠਕਾਂ ਮਾਰਦੇ ਰਹੋ, ਬੈਠਕਾਂ, ਬੈਠਕਾਂ ਮਾਰਦੇ ਰਹੋ, ਬੈਠਕਾਂ। ਟਾਟੀ
ਵੇਖਣਾ ਵਾ ਤੇ ਕੁੜੀ ਹੋਵੇ ਕਿਸੇ ਨੂੰ
ਓਏ ਉਹ ਉਧਰ ਨਿਗਾਹ ਮਾਰ, ਪਲੇਅਰਸ ਤਿੰਨ ਆ ਰਹੇ ਆ, ਤਿੰਨ ਪਲੇਅਰ
ਐਵੇਂ ਨਾ ਨਾ ਬੋਲਿਆ ਕਰੋ, ਕੱਟਣੀ ਪੈਂਦੀ ਫਿਰ। ਉਧਰ ਇੰਦਰ
ਟਾਟੀ ਨਾ ਉਹਦਾ।
ਲੋਡਰ ਹੋ ਗਏ।
ਸਿੱਧੂ, ਨਿਸ਼ਾਨ ਸਰਪੰਚ ਸਾਹਿਬ ਹੁਣੀ ਆ ਰਹੇ ਨੇ।
ਉਹਨਾਂ ਨਾਲ ਮਾਰ ਥੋੜਾ ਜਿਹਾ ਵਲੌਗ ਦੇ ਵਿੱਚ,
ਪੂਰੇ ਕੰਮ ਜੰਗੀ ਪੱਧਰਾਂ ਦੇ। ਸੁਹਾਗੀਆਂ ਸੁਹਾਗੀਆਂ ਪੈਣਗੀਆਂ ਅੱਜ ਮੇਰੇ ਵੀਰੋ।
ਵਲੌਗ ਉਧਰ ਮਾਰ ਥੋੜਾ ਜਿਹਾ।
ਨਵੇਂ ਨੌਜਵਾਨ ਵੀ ਆ ਗਏ।
ਆ ਕੀਤੀ ਗੱਲ ਆ ਸੁਹਾਗੀ ਕਿਹਨੂੰ ਆਂਦੀ?
ਵੀਰ ਵੀ ਕਹਿੰਦਾ ਆ ਗਿਆ ਏ, ਫੌਜੀ ਵੀਰ ਵੀ ਆ ਗਿਆ ਏ, ਫੌਜੀ ਹੁਣੀ ਵੀ ਆ ਰਹੇ ਨੇ।
ਤੇ ਘੁਮਾਉਣਾ ਤੂੰ ਸਾਰਾ ਕੰਮ ਝੀਲੇ ਤੋਂ, ਸਾਰਾ ਕੰਮ ਝੀਲੇ।
ਓਏ ਉਰੇ ਆਈ ਮੜਾ ਯਾਰ।
ਖਿੱਚੋ।
ਚਾਚਾ ਜੀ, ਕੋਈ ਦੋ ਸ਼ਬਦ।
ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੋ ਰਹੀ ਆ ਵੀ ਮੁੰਡੇ ਨਵਾਂ ਯੂਥ ਜਿਹੜਾ ਮਿਹਨਤ ਨਾਲ ਭਰਪੂਰ ਤਰੱਕੀਆਂ ਕਰ ਰਿਹਾ।
ਤਰੱਕੀਆਂ ਕਰ ਰਹੇ ਆ।
ਵਧੀਆ ਗੱਲ ਆ ਭਰਾ, ਨਸ਼ਿਆਂ ਤੋਂ ਬਚੋ, ਤਰੱਕੀਆਂ ਕਰੋ।
ਬਿਲਕੁਲ।
ਬਿਲਕੁਲ ਅੱਗੇ ਵਧੋ ਤੇ ਕੁੱਤੇ ਕਾਤੇ ਗਰਾਊਂਡ 'ਚ ਡਾਓ। ਕੁੱਤਾ ਭਜਾ, ਕੁੱਤਾ ਭਜਾ।
ਉਹ ਕਾਲੀ ਕਾਲੀ ਨਾਲ ਐਡ ਹਾਂ ਸਨੈਪਚੈਟ ਤੇ
ਓ ਬੱਚੇ, ਕਿਹਦੀ ਡਿਊਟੀ ਕੁੱਤੇ ਭਜਾਉਂਦੇ?
ਦੁੱਲਿਆ।
ਕੁੱਤੇ ਭਜਾਓ ਥੋੜੇ।
ਕਾਲੀ ਨਾਲ ਐਡ ਹਾਂ
ਓਏ ਕੁੱਤਾ ਵਜੇ।
ਮੇਰੇ ਨਾਲ ਹੀ ਨਾ, ਮੇਰਾ ਫੋਨ ਘਰੇ। ਤੇਰੀ ਆਈਡੀ ਪਤਾ ਤੇਰੀ ਉਹ ਕਿਹੜੀ ਸੀ?
ਚੱਲ ਚੱਲ, ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ। ਝੋਟਾ ਹੀ ਝੋਟਿਆ, ਖੇਦੇ ਕੰਮ ਨੂੰ ਖੇਦੇ। ਆ ਝੋਟੇ ਪਾਲੇ ਵੀ ਝੋਟੇ। ਉਹ ਬੱਲੇ ਬੱਲੇ ਸ਼ੇਰਾ ਬੱਲੇ। ਨਹੀਂ ਰੀਸਾਂ, ਨਹੀਂ ਰੀਸਾਂ ਤੇਰੀਆਂ। ਸਾਹਣ ਪਲੇਅਰ ਬਣਾਉਣੇ ਸਾਹਣ। ਇਹਦੇ ਕੰਮ ਨੂੰ ਓਕੇ ਆ। ਕਿੰਨਾ ਕੁ ਜ਼ੋਰ ਲੱਗਾ ਜੀ?
ਜ਼ੋਰ ਕਿਤੇ ਮਾਸਾ ਕੁ ਲੱਗਾ ਤੇ।
ਮਾਸਾ ਕੀ ਲੱਗਾ ਵਾ? ਉਹ ਬੱਲੇ। ਆ ਵੀ ਮਿੱਤਰੋ, ਕਿਵੇਂ ਰਿਹਾ ਤੁਹਾਡਾ ਅੱਜ ਦਾ ਦਿਨ?
ਬਹੁਤ ਵਧੀਆ।
ਵਧੀਆ ਰਿਹਾ ਵਾ?
ਹਾਂਜੀ।
ਕਿੰਨੇ ਕਿੰਨੇ ਡੰਡ ਮਾਰੇ ਅੱਜ ਆਪੇ?
ਪੰਜੀ ਪੰਜੀ।
ਉਹ ਬੱਲੇ, ਖਿੱਚ ਕੇ ਰੱਖੋ ਕੰਮ। ਨਜ਼ਾਰਾ ਆਉਂਦਾ ਵਾ?
ਹਾਂਜੀ।
ਹੈ?
ਹਾਂਜੀ।
ਕਿੰਨਾ ਕੁ ਵਾਧੂ ਆਉਂਦਾ ਵਾ?
ਹਾਂਜੀ।
ਠੀਕ ਹੈ। ਖੇਦੇ ਝੋਟਿਆ ਖੇਦੇ, ਰੱਖ ਖਿੱਚ ਕੇ ਕੰਮ। ਇਦਾਂ ਹੀ ਇਦਾਂ ਹੀ ਤਰੱਕੀਆਂ ਹੋਣੀਆਂ। ਗੋਪੀ ਫਰੰਦੀਪੁਰ ਬਣਾਉਣਾ ਤੈਨੂੰ, ਉਹਦੇ ਜਿੱਡਾ ਸਾਹਣ ਬਣਾਉਣਾ ਤੈਨੂੰ ਸਾਹਣ।